ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਭ ਦਾ ਜੀ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ। ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਪੰਜਾਬ ਸਕੂਲ ਕਾਲਜ ਭਰਤੀ 2025। ਪੰਜਾਬ ਦੇ ਵੱਖ-ਵੱਖ 20 ਸਕੂਲਾਂ ਕਾਲਜਾਂ ਦੇ ਵਿੱਚ ਭਰਤੀ ਨਿਕਲੀ ਹੈ, ਜਿਹਦੇ ਲਈ ਪੰਜਾਬ ਦੇ ਮੁੰਡੇ ਅਤੇ ਕੁੜੀਆਂ ਦੋਵੇਂ ਅਪਲਾਈ ਕਰ ਸਕਦੇ ਹਨ ਜੀ। ਅਪਲਾਈ ਕਿਵੇਂ ਕਰਨਾ ਹੈ, ਕਿੰਨੀ ਏਜ ਲਿਮਿਟ ਹੋਵੇਗੀ, ਕੌਣ ਅਪਲਾਈ ਕਰ ਸਕਦਾ, ਪੂਰੀ ਜਾਣਕਾਰੀ ਵੀਡੀਓ ਦੇ ਵਿੱਚ ਦੱਸੀ ਗਈ ਹੈ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਅਤੇ ਕਿਹੜੇ-ਕਿਹੜੇ ਜ਼ਿਲ੍ਹੇ ਦੇ ਵਿੱਚ ਪੋਸਟਾਂ ਨਿਕਲੀਆਂ ਹੋਈਆਂ ਨੇ, ਉਹਦੇ ਬਾਰੇ ਵੀ ਪੂਰੀ ਜਾਣਕਾਰੀ ਦਿੱਤੀ ਹੋਈ ਹੈ। ਦੋਸਤੋ, ਜਿਹੜੇ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਤੇ ਕਲਿੱਕ ਕਰ ਦੇਣ ਅਤੇ ਨੋਟੀਫਿਕੇਸ਼ਨਾਂ ਸਮੇਂ ਸਿਰ ਉਹਨਾਂ ਨੂੰ ਮਿਲਦੀਆਂ ਰਹਿਣਗੀਆਂ। ਆਪਣੇ ਵਟਸਐਪ ਚੈਨਲ ਅਤੇ ਟੈਲੀਗ੍ਰਾਮ ਚੈਨਲ ਦਾ ਲਿੰਕ ਵੀ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਹੈ, ਤੁਸੀਂ ਜਾ ਕੇ ਜੁਆਇਨ ਕਰ ਸਕਦੇ ਹੋ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ।
ਦੋਸਤੋ, ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟਾਂ ਜੀ। ਇਹ ਕੰਟਰੈਕਟ ਬੇਸ 'ਤੇ ਭਰਤੀ ਹੋਵੇਗੀ ਜੀ। ਪੰਜਾਬ ਦੇ ਵੱਖ-ਵੱਖ ਕਾਲਜਾਂ ਦੇ ਵਿੱਚ ਇਹ ਪੋਸਟਾਂ ਨਿਕਲੀਆਂ ਹੋਈਆਂ ਨੇ ਜੀ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਵੱਖ-ਵੱਖ ਕਾਲਜ ਨੇ, ਉਹਨਾਂ ਦੇ ਵਿੱਚ ਇਹ ਪੋਸਟਾਂ ਨਿਕਲੀਆਂ ਹੋਈਆਂ ਨੇ ਜੀ। ਹੋਰ ਜਾਣਕਾਰੀ ਤੁਸੀਂ ਇਹਨਾਂ ਦੇ ਨੋਟੀਫਿਕੇਸ਼ਨ ਤੋਂ ਪੜ੍ਹ ਸਕਦੇ ਹੋ ਜੀ ਵੀਡੀਓ ਦੇ ਵਿੱਚ, ਜਾਂ ਫਿਰ ਤੁਸੀਂ ਚੈੱਕ ਕਰ ਸਕਦੇ ਹੋ। ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਵੀ ਦਿੱਤੀ ਗਈ ਹੈ ਅਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਦੋਸਤੋ। ਇਸ ਨੋਟੀਫਿਕੇਸ਼ਨ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ, ਜਿੱਥੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ ਅਤੇ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦਾ ਲਿੰਕ ਵੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ ਜੀ, ਤੁਸੀਂ ਉੱਥੇ ਜਾ ਕੇ ਆਨਲਾਈਨ ਅਪਲਾਈ ਕਰ ਸਕਦੇ ਹੋ। ਪਰ ਇੱਕ ਤੇ ਕਾਲਜ ਹੈ ਜੀ ਬਾਬਾ ਅਜੇ ਸਿੰਘ ਖਾਲਸਾ ਕਾਲਜ, ਗੁਰਦਾਸ ਨੰਗਲ, ਗੁਰਦਾਸਪੁਰ ਦਿਆਂ ਵਿੱਚ ਤਿੰਨ ਚਾਰ ਪੋਸਟਾਂ ਨੇ ਜੀ। ਕੰਪਿਊਟਰ ਸਾਇੰਸ ਦੀ ਇੱਕ ਟੀਚਰ ਦੀ ਜ਼ਰੂਰਤ ਹੈ ਜੀ, ਮੈਥ ਦੀ, ਜੀਓਲੋਜੀ ਦੀ, ਅਸਿਸਟੈਂਟ ਲਾਇਬ੍ਰੇਰੀ, ਸਾਰਿਆਂ ਦੀ ਇੱਕ ਇੱਕ ਪੋਸਟ ਹੈ ਜੀ। ਨੰਬਰ 2 'ਤੇ ਪੋਸਟ ਹੈ ਜੀ ਬਾਬਾ ਅਕਾਲੀ ਮੈਮੋਰੀਅਲ ਖਾਲਸਾ ਕਾਲਜ, ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਵਿੱਚ ਹੈ ਜੀ। ਐਜੂਕੇਸ਼ਨ ਇੱਕ ਪੋਸਟ ਹੈ ਜੀ, ਕੈਮਿਸਟਰੀ ਦੀ ਇੱਕ ਪੋਸਟ ਹੈ, ਕੰਪਿਊਟਰ ਸਾਇੰਸ ਦੀ ਇੱਕ ਪੋਸਟ ਹੈ ਜੀ, ਫਿਜ਼ਿਕਸ ਦੀ ਇੱਕ ਪੋਸਟ ਹੈ ਜੀ, ਮੈਥ ਦੀ ਇੱਕ ਪੋਸਟ ਹੈ ਅਤੇ ਪਾਰਟ ਟਾਈਮ ਵੀ ਇਹਦੇ ਵਿੱਚ ਮੈਥ ਦਾ ਇੱਕ ਪੋਸਟ ਹੈ ਜੀ। ਨੰਬਰ 3 'ਤੇ ਪੋਸਟ ਹੈ ਜੀ ਭਾਈ ਸੰਗਤ ਸਿੰਘ ਖਾਲਸਾ ਕਾਲਜ, ਬੰਗਾ, ਐਸਬੀਐਸ ਨਗਰ ਦੇ ਵਿੱਚ। ਕੰਪਿਊਟਰ ਸਾਇੰਸ ਪ੍ਰੋਫੈਸਰ ਦੀ ਪੋਸਟ ਹੈ ਜੀ, ਦੋ ਪੋਸਟਾਂ ਨੇ ਕੁੱਲ ਜੀ। ਨੈਕਸਟ ਗੱਲ ਕਰਦੇ ਹਾਂ ਜੀ ਨੰਬਰ 4 'ਤੇ ਬੀਬੀ ਸ਼ਰਨ ਕੌਰ ਖਾਲਸਾ ਕਾਲਜ, ਸ਼੍ਰੀ ਚਮਕੌਰ ਸਾਹਿਬ, ਰੂਪਨਗਰ ਦੇ ਵਿੱਚ ਪੋਸਟਾਂ ਨੇ ਜੀ। ਇੰਗਲਿਸ਼, ਕਾਮਰਸ, ਕੰਪਿਊਟਰ ਸਾਇੰਸ ਦੇ ਇੱਕ ਇੱਕ ਪੋਸਟ ਹੈ ਜੀ। ਨੰਬਰ 5 'ਤੇ ਗੁਰੂ ਅਰਜਨ ਦੇਵ ਖਾਲਸਾ ਕਾਲਜ, ਚੋਲਾ ਸਾਹਿਬ, ਤਰਨਤਾਰਨ ਵਿਖੇ ਜੀ। ਕੈਮਿਸਟਰੀ, ਮਿਊਜ਼ਿਕ, ਵੋਕਲ ਅਤੇ ਕਾਮਰਸ ਦੀ ਇੱਕ ਇੱਕ ਪੋਸਟ ਹੈ ਜੀ। ਨੰਬਰ 6 'ਤੇ ਪੋਸਟਾਂ ਨੇ ਜੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫੋਰ ਵੂਮੈਨ, ਝਾਰ ਸਾਹਿਬ, ਲੁਧਿਆਣਾ ਦੇ ਵਿੱਚ ਜੀ। ਫਿਜ਼ਿਕਸ ਦੀ ਇੱਕ ਪੋਸਟ ਹੈ ਜੀ, ਮੈਥ ਦੀ ਇੱਕ ਪੋਸਟ ਹੈ, ਇੰਗਲਿਸ਼ ਦੀਆਂ ਤਿੰਨ ਪੋਸਟਾਂ ਨੇ ਜੀ ਅਤੇ ਅਸਿਸਟੈਂਟ ਲਾਇਬ੍ਰੇਰੀਅਨ ਦੀ ਇੱਕ ਪੋਸਟ ਹੈ ਜੀ। ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ, ਭਗਤਾ ਭਾਈ ਕਾ, ਬਠਿੰਡੇ ਪੋਸਟਾਂ ਨੇ ਜੀ। ਕਮਰਸ ਦੀ ਇੱਕ ਪੋਸਟ ਹੈ, ਕੈਮਿਸਟਰੀ ਦੀ ਇੱਕ ਪੋਸਟ ਹੈ ਜੀ, ਪੋਲੀਟੀਕਲ ਸਾਇੰਸ ਦੀ ਇੱਕ ਪੋਸਟ ਹੈ ਜੀ। ਨੰਬਰ 8 'ਤੇ ਆ ਜਾਂਦੇ ਜੀ ਗੁਰੂ ਨਾਨਕ ਸਾਹਿਬ, ਗੁਰੂ ਨਾਨਕ ਕਾਲਜ, ਸ਼੍ਰੀ ਮੁਕਤਸਰ ਸਾਹਿਬ। ਕੰਪਿਊਟਰ ਸਾਇੰਸ ਦੀਆਂ ਤਿੰਨ ਪੋਸਟਾਂ ਨੇ ਜੀ, ਹੋਮ ਸਾਇੰਸ ਦੀ ਇੱਕ ਪੋਸਟ ਹੈ ਜੀ, ਜਿਓਲੋਜੀ ਦੀ ਪਾਰਟ ਟਾਈਮ ਇੱਕ ਪੋਸਟ ਹੈ ਜੀ।
ਗੁਰੂ ਨਾਨਕ ਕਾਲਜ ਮੋਗਾ ਨੰਬਰ 9 ਤੇ ਜੀ, ਕੰਪਿਊਟਰ ਕਮਰਸ ਦੀ ਇੱਕ ਦੋ ਪੋਸਟਾਂ ਨੇ ਜੀ, ਕੰਪਿਊਟਰ ਸਾਇੰਸ ਦੀਆਂ ਦੋ ਪੋਸਟਾਂ ਨੇ ਜੀ, ਮੈਥ ਦੀ ਇੱਕ ਪੋਸਟ ਹੈ ਜੀ। ਨੰਬਰ 10 ਤੇ ਆ ਜਾਂਦੀ ਗੁਰੂ ਨਾਨਕ ਖਾਲਸਾ ਕਾਲਜ ਧਰੌਲੀ ਕਲਾਂ ਜਲੰਧਰ, ਕਮਰਸ ਦੀ ਇੱਕ ਪੋਸਟ ਹੈ ਜੀ ਇਸ ਕਾਲਜ 'ਚ। ਖਾਲਸਾ ਕਾਲਜ ਗਰਦੀਵਾਲ ਹੁਸ਼ਿਆਰਪੁਰ, ਫਿਜ਼ਿਕਸ ਦੀ ਇੱਕ ਪੋਸਟ ਹੈ ਜੀ। ਮਾਤਾ ਗੰਗਾ ਖਾਲਸਾ ਕਾਲਜ ਕੋਟਾ ਲੁਧਿਆਣਾ, ਮੈਥ ਦੀ ਇੱਕ ਪੋਸਟ ਹੈ ਜੀ, ਹਿਸਟਰੀ ਦੀ ਇੱਕ ਪਾਰਟ ਟਾਈਮ ਪੋਸਟ ਹੈ ਜੀ। ਨੰਬਰ 13 ਤੇ ਮਾਤਾ ਗੁਜਰੀ ਖਾਲਸਾ ਕਾਲਜ ਕਰਤਾਰਪੁਰ ਜਲੰਧਰ ਪੋਸਟਾਂ ਨੇ ਜੀ। ਕੰਪਿਊਟਰ ਸਾਇੰਸ ਦੀਆਂ ਦੋ ਪੋਸਟਾਂ ਨੇ ਜੀ, ਕੈਮਿਸਟਰੀ ਦੀ ਇੱਕ ਪੋਸਟ ਹੈ ਜੀ। ਨੰਬਰ 14 ਤੇ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਗਹਿਲ ਬਰਨਾਲਾ, ਇੰਗਲਿਸ਼ ਦੀ ਇੱਕ ਪੋਸਟ ਹੈ ਜੀ। ਨੰਬਰ 15 ਤੇ ਮਾਤਾ ਸਾਹਿਬ ਕੌਰ ਖਾਲਸਾ ਕਾਲਜ ਤਲਵੰਡੀ ਭਾਈਕੇ, ਕਮਰਸ ਦੀ ਇੱਕ ਪੋਸਟ ਹੈ ਜੀ, ਬੋਟਨੀ ਦੀ ਇੱਕ ਪੋਸਟ ਹੈ ਜੀ। ਨੰਬਰ 16 ਤੇ ਮੀਰੀ ਪੀਰੀ ਖਾਲਸਾ ਕਾਲਜ ਬਰਨਾਲਾ ਵਿਖੇ ਜੀ, ਬਹਾਦਰ ਬਰਨਾਲਾ ਵਿਖੇ, ਇੰਗਲਿਸ਼ ਦੀ ਇੱਕ ਪੋਸਟ ਹੈ ਜੀ, ਕਮਰਸ ਦੀ ਇੱਕ ਪੋਸਟ ਹੈ, ਕੰਪਿਊਟਰ ਸਾਇੰਸ ਦੀ ਇੱਕ ਪੋਸਟ ਹੈ ਜੀ, ਮੈਥ ਦੀ ਇੱਕ ਪੋਸਟ ਹੈ। ਨੰਬਰ 17 ਤੇ ਪੋਸਟ ਹੈ ਜੀ ਸੰਤ ਬਾਬਾ ਦਲੀਪ ਸਿੰਘ ਮੈਮੋਰੀਅਲ ਖਾਲਸਾ ਕਾਲਜ ਦੁਮੇਲੀ ਕਪੂਰਥਲਾ ਵਿਖੇ ਜੀ। Economics, commerce, physical education, history ਸਾਰਿਆਂ ਦੀ ਇੱਕ ਇੱਕ ਪੋਸਟ ਹੈ ਜੀ। ਨੰਬਰ 18 ਤੇ ਪੋਸਟ ਹੈ ਜੀ ਸ਼ਹੀਦ ਬਾਬਾ ਜੀਵਨ ਸਿੰਘ ਖਾਲਸਾ ਕਾਲਜ 'ਚ ਸਤਲਾਨੀ ਸਾਹਿਬ ਅੰਮ੍ਰਿਤਸਰ ਦੇ ਵਿੱਚ ਜੀ। Physics, chemistry, English, assistant librarian ਇਹਨਾਂ ਦੀਆਂ ਇੱਕ ਇੱਕ ਪੋਸਟਾਂ ਨੇ ਜੀ। 19 ਨੰਬਰ ਤੇ ਪੋਸਟ ਜੀ ਸ਼੍ਰੀ ਗੁਰੂ ਤੇਗ ਬਹਾਦਰ college Khalsa college for girls ਆਕਾਰ ਪਟਿਆਲਾ, ਫਿਜ਼ਿਕਸ ਦੀ ਇੱਕ ਪੋਸਟ ਹੈ ਜੀ। ਨੰਬਰ 20 ਤੇ ਸ਼ਹੀਦ ਭਾਈ ਮਨੀ ਸਿੰਘ ਖਾਲਸਾ ਕਾਲਜ ਲੌਂਗੋਵਾਲ ਸੰਗਰੂਰ ਵਿਖੇ ਪੋਸਟਾਂ ਨੇ ਜੀ। ਇੰਗਲਿਸ਼ ਦੀ ਇੱਕ ਪੋਸਟ ਹੈ ਜੀ, ਕਮਰਸ ਦੀ ਇੱਕ ਪੋਸਟ ਹੈ। ਨੰਬਰ 21 ਤੇ ਖਾਲਸਾ ਕਾਲਜ ਪਟਿਆਲਾ ਦੇ ਵਿੱਚ ਕਮਰਸ ਦੀ ਇੱਕ ਪੋਸਟ ਹੈ ਜੀ, ਮੈਨੇਜਮੈਂਟ ਦੀ ਇੱਕ ਪੋਸਟ ਹੈ, ਕੰਪਿਊਟਰ ਸਾਇੰਸ ਦੀਆਂ ਇੱਥੇ ਚਾਰ ਪੋਸਟਾਂ ਨੇ ਜੀ, ਜੀਓਗ੍ਰਾਫੀ ਦੀ ਇੱਕ ਪੋਸਟ ਹੈ ਜੀ। ਨੰਬਰ 22 ਤੇ ਸ਼੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੰਜਾਬੀ ਤੇ ਮਿਊਜ਼ਿਕ ਵੋਕਲ ਦੀ ਇੱਕ ਇੱਕ ਪੋਸਟ ਹੈ ਜੀ। ਨੰਬਰ 23 ਤੇ ਗੁਰੂ ਨਾਨਕ ਕਾਲਜ ਬੁਢਲਾਡਾ ਮਾਨਸਾ ਵਿਖੇ ਜੀਓਗ੍ਰਾਫੀ ਦੀ ਇੱਕ ਪੋਸਟ ਹੈ ਜੀ, ਫਾਈਨ ਆਰਟਸ ਦੀ ਇੱਕ ਪੋਸਟ ਹੈ, ਜੀਓਲੋਜੀ ਦੀ ਇੱਕ ਪੋਸਟ ਹੈ ਜੀ, ਮੈਨੇਜਮੈਂਟ ਦੀਆਂ ਦੋ ਪੋਸਟਾਂ ਨੇ ਜੀ, ਕੰਪਿਊਟਰ ਸਾਇੰਸ ਦੀਆਂ ਦੋ ਪੋਸਟਾਂ ਨੇ, ਮੈਥ ਦੀਆਂ ਦੋ ਪੋਸਟਾਂ ਨੇ। ਨੰਬਰ 24 ਤੇ ਜੀ ਮਾਤਾ ਗੁਜਰੀ ਕਾਲਜ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪੋਸਟਾਂ ਨੇ ਜੀ। ਐਗਰੀਕਲਚਰ ਦੀ ਇੱਕ ਪੋਸਟ ਹੈ ਜੀ, ਕਮਰਸ ਦੀ ਇੱਕ ਪੋਸਟ ਹੈ, ਇੰਗਲਿਸ਼ ਦੀ ਇੱਕ ਪੋਸਟ ਹੈ, ਮੈਥ ਦੀ ਇੱਕ ਪੋਸਟ ਹੈ, ਐਮਬੀਏ ਮਾਰਕੀਟਿੰਗ ਦੀ ਇੱਕ ਪੋਸਟ ਹੈ, ਡਾਇਰੀ ਸਾਇੰਸ ਦੀ ਇੱਕ ਪੋਸਟ ਹੈ, ਬੋਟਨੀ ਦੀ ਇੱਕ ਪੋਸਟ ਹੈ। ਨੰਬਰ 25 ਤੇ ਲਾਸਟ ਤੇ ਜੀ ਦਸ਼ਮੇਸ਼ ਖਾਲਸਾ ਕਾਲਜ ਨਾਭਾ ਸਾਹਿਬ ਜੀਰਕਪੁਰ ਐਸਏਐਸ ਨਗਰ ਵਿਖੇ ਸੋਸ਼ਲ ਸਾਇੰਸ ਦੀ ਪੋਸਟ ਹੈ ਇੱਕ ਜੀ। ਇਹ ਸਾਰੀਆਂ ਪੋਸਟਾਂ ਦੇ ਲਈ ਪੰਜਾਬ ਦੇ ਮੁੰਡੇ ਅਤੇ ਕੁੜੀਆਂ ਅਪਲਾਈ ਕਰ ਸਕਦੇ ਨੇ ਜੀ। ਇਹ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਗਿਆ ਜੀ, Directorate of Education Shiromani Gurdwara Committee Bahadurgarh Patiala ਦੇ ਵੱਲੋਂ ਜਾਰੀ ਕੀਤਾ ਗਿਆ ਜੀ। ਹੋਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਹਨਾਂ ਦੇ ਮੋਬਾਈਲ ਨੰਬਰਾਂ ਦੇ ਉੱਤੇ ਕਾਲ ਕਰਕੇ ਪੁੱਛ ਸਕਦੇ ਹੋ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ, ਤਾਂ ਜੋ ਲੋੜਵੰਦ ਵਿਅਕਤੀ ਇਹ ਪੋਸਟਾਂ ਨੂੰ ਭਰ ਸਕੇ ਜੀ।
ਦੋਸਤੋ, ਆਨਲਾਈਨ ਰਿਕਰੂਟਮੈਂਟ ਹੈ ਜੀ, ਇਹ ਆਨਲਾਈਨ ਭਰੀ ਜਾਵੇਗੀ ਜੀ। ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟਾਂ ਨੇ ਅਡੌਕ ਬੇਸਿਸ ਤੇ। ਡੇਟ ਹੈ ਜੀ ਆਨਲਾਈਨ ਅਪਲਾਈ ਕਰਨ ਦੀ 3/7/2025, ਲਾਸਟ ਡੇਟ ਹੈ ਜੀ 9/7/2025 ਜੀ। ਰਜਿਸਟ੍ਰੇਸ਼ਨ ਜਿਹੜੀ ਫੀਸ ਹੈ 500 ਰੁਪਏ ਇਹਨਾਂ ਨੇ ਰੱਖੀ ਹੋਈ ਹੈ ਜੀ। ਮੋਬਾਈਲ ਨੰਬਰ ਤੁਸੀਂ ਆਹ ਦਿੱਤੇ ਹੋਏ ਨੇ, 9:30 ਤੋਂ ਲੈ ਕੇ 4:30 ਸ਼ਾਮ ਦੇ ਤੁਸੀਂ ਇਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ, ਹੋਰ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਆਨਲਾਈਨ ਤੁਸੀਂ ਇਹਨਾਂ ਦੀ ਵੈਬਸਾਈਟ ਦੇ ਉੱਤੇ ਅਪਲਾਈ ਕਰਨਾ ਹੋਵੇਗਾ। ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਿੱਤਾ ਹੈ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਪੋਸਟਾਂ ਤੁਸੀਂ ਆਨਲਾਈਨ ਹੀ ਅਪਲਾਈ ਕਰਨੀਆਂ ਹੋਣਗੀਆਂ ਜੀ। ਬਾਏ ਹੈਂਡ ਤੁਹਾਡੇ ਕੋਈ ਵੀ ਡਾਕੂਮੈਂਟ ਵੀ ਪੋਸਟ ਦੇ ਲਈ ਅਸੈਪਟ ਨਹੀਂ ਕੀਤੇ ਜਾਣਗੇ ਜੀ। ਆਨਲਾਈਨ ਹੀ ਤੁਸੀਂ ਸਬਮਿਟ ਕਰਨੇ ਹੋਣਗੇ। ਤੇ ਪਾਰਟ ਟਾਈਮ ਤੇ ਐਡੌਕ ਬੇਸਿਸ, ਯਾਨੀ ਕਿ ਇਹ ਪੋਸਟਾਂ ਹੋਣਗੀਆਂ ਜੀ, ਕੰਟਰੈਕਟ ਬੇਸ ਹੋਣਗੀਆਂ ਜੀ, ਚਾਹੇ ਪਾਰਟ ਟਾਈਮ ਹੋਣ ਚਾਹੇ ਐਡੌਕ ਬੇਸਿਸ। ਪੋਸਟਾਂ ਨੂੰ ਵਧਾ ਘਟਾ ਵੀ ਸਕਦੇ ਆ ਜੀ ਇਹ। ਇਹਨਾਂ ਪੋਸਟਾਂ ਦੇ ਲਈ ਕੁਆਲੀਫਿਕੇਸ਼ਨ ਜਿਹੜੀ ਰੱਖੀ ਹੋਈ, ਗ੍ਰੈਜੂਏਸ਼ਨ ਜੇ ਤੁਸੀਂ 50% ਅੰਕਾਂ ਦੇ ਨਾਲ ਪਾਸ ਕੀਤੀ ਹੋਈ ਹੈ ਅਤੇ 55% ਦੇ ਨਾਲ ਪੋਸਟ ਗ੍ਰੈਜੂਏਸ਼ਨ ਜੇ ਤੁਸੀਂ ਪਾਸ ਕੀਤੀ ਹੋਈ ਹੈ ਤਾਂ ਤੁਸੀਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਜੇ ਤੁਸੀਂ UGC NET PhD ਪਾਸ ਕੀਤੀ ਹੈ ਤਾਂ ਤੁਹਾਨੂੰ ਇਹ ਪੋਸਟਾਂ ਦੇ ਲਈ ਪਹਿਲ ਦਿੱਤੀ ਜਾਵੇਗੀ ਜੀ। ਜਾਂ ਫਿਰ ਤੁਸੀਂ ਪੋਸਟ ਗ੍ਰੈਜੂਏਸ਼ਨ 55% ਅੰਕਾਂ ਦੇ ਨਾਲ ਪਾਸ ਕੀਤੀ ਹੈ ਅਤੇ BEd ਤੁਸੀਂ 50% ਅੰਕਾਂ ਦੇ ਨਾਲ ਪਾਸ ਕੀਤੀ ਹੈ ਤਾਂ ਤੁਹਾਨੂੰ ਇਹ ਪੋਸਟਾਂ ਦੇ ਲਈ ਤੁਸੀਂ ਐਲੀਜੀਬਲ ਹੋ, ਭਰ ਸਕਦੇ ਹੋ ਪੋਸਟਾਂ ਨੂੰ। ਤੇ ਕੈਂਡੀਡੇਟ ਦੀ 10ਵੀਂ ਹੈ ਜਿਹੜੀ ਉਹ ਪੰਜਾਬੀ ਸਬਜੈਕਟ ਦੇ ਨਾਲ ਪਾਸ ਕੀਤੀ ਹੋਣੀ ਜ਼ਰੂਰੀ ਹੈ ਜੀ। ਜਿਹੜੇ ਵੂਮੈਨ ਨੇ ਜੀ, ਉਹਨਾਂ ਨੂੰ ਪ੍ਰੈਫਰ ਕੀਤਾ ਜਾਵੇਗਾ, ਗਰਲਜ਼ ਕਾਲਜ ਦੇ ਵਿੱਚ ਉਹਨਾਂ ਦੀ ਡਿਊਟੀ ਲੱਗੇਗੀ ਜੀ। Sikh candidate should not be ਪਤੀਤ। ਸਿੱਖ ਕੈਂਡੀਡੇਟ ਜਿਹੜਾ ਹੋਵੇਗਾ ਜੀ, ਉਹ ਪਤੀਤ ਨਹੀਂ ਹੋਣਾ ਚਾਹੀਦਾ। ਤੁਹਾਨੂੰ TA DA ਦਾ ਕੋਈ ਵੀ ਭੁਗਤਾਨ ਨਹੀਂ ਕੀਤਾ ਜਾਵੇਗਾ ਜੀ ਇੰਟਰਵਿਊ ਦੇ ਦੌਰਾਨ। ਸੈਲਰੀ ਡਿਪਾਰਟਮੈਂਟ ਰੂਲ ਦੇ ਹਿਸਾਬ ਨਾਲ ਦਿੱਤੀ ਜਾਵੇਗੀ ਜੀ। ਇਹਨਾਂ ਪੋਸਟਾਂ ਦੇ ਲਈ ਤੁਹਾਡਾ ਰਿਟਨ ਟੈਸਟ ਅਤੇ ਇੰਟਰਵਿਊ ਸ਼ਡਿਊਲ ਹੈ ਜਿਹੜਾ, ਉਹ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਦੇ ਉੱਤੇ ਅਨਾਉਂਸ ਕਰ ਦਿੱਤਾ ਜਾਵੇਗਾ ਜੀ 12/7/2025 ਨੂੰ ਜੀ। ਦੋਸਤੋ, ਉਮੀਦ ਕਰਦੇ ਹਾਂ ਕਿ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ ਜੀ। ਆਪਣੇ ਚੈਨਲ ਤੇ ਹੋਰ ਵੀ ਬਹੁਤ ਸਾਰੀਆਂ ਭਰਤੀਆਂ ਦੀ ਜਾਣਕਾਰੀ ਦਿੱਤੀ ਹੋਈ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਜੀ। ਮਿਲਦੇ ਹਾਂ ਦੋਸਤੋ ਆਪਾਂ ਨਵੀਂ ਵੀਡੀਓ ਦੇ ਵਿੱਚ ਨਵੀਆਂ ਪੋਸਟਾਂ ਦੇ ਨਾਲ, ਨਵੀਆਂ ਭਰਤੀਆਂ ਦੇ ਨਾਲ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।